ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਗੁਰੂ ਸਾਹਿਬ ਸਭ ਦੇ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਵਾਹਿਗੁਰੂ ਜੀ, ਮੇਰੇ ਤੁਹਾਡੇ ਚਰਨਾਂ ਦੇ ਵਿੱਚ ਇੱਕ ਬੇਨਤੀ ਹੈ। ਕਈ ਵਾਰ ਆਪਾਂ ਸੁੱਖ ਕੇ ਪਾਠ ਕਰਦੇ ਹਾਂ, ਚਾਲੀ ਦਿਨ, ਇੱਕੀ ਦਿਨ, ਮੈਂ ਅੱਗੇ ਵੀ ਕਿਹਾ ਸੀ, ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ, ਪਰ ਆਪਾਂ ਰੋਜ਼ ਨਿਤਨੇਮੀ ਬਣੀਏ ਜੀ। ਵਾਹਿਗੁਰੂ ਜੀ, ਆਪਾਂ ਚਾਲੀ ਦਿਨ ਪਾਠ ਕਰਕੇ ਤੇ ਬਾਅਦ ਚ ਅਗਲੇ ਦਿਨ ਹਿਸਾਬ ਕਰਨ ਚੱਲ ਜਾਂਦੇ ਗੁਰੂ ਸਾਹਿਬ ਨਾਲ, ਸਾਡੀ ਤੇ ਆਹ ਮੰਗ ਨਹੀਂ ਪੂਰੀ ਹੋਈ। ਬਾਕੀ ਗੁਰੂ ਸਾਹਿਬ ਜਾਣਦੇ ਆ ਸਾਡੀ ਕਿਹੜੀ ਮੰਗ ਉਹਨਾਂ ਨੇ ਪੂਰੀ ਕਰਨੀ, ਜੋ ਉਹਨਾਂ ਨੂੰ ਚੰਗਾ ਲੱਗਦਾ। ਆਪਾਂ ਨਿਤਨੇਮੀ ਬਣੀਏ ਜੀ। ਵਾਹਿਗੁਰੂ ਜੀ, ਪਿਛਲੇ ਭਗਤ ਹੀ ਉਹ ਗੁਰੂ ਸਾਹਿਬ ਵਾਸਤੇ ਬੜੀਆਂ ਕੁਰਬਾਨੀਆਂ ਉਹਨਾਂ ਨੇ ਕੀਤੀਆਂ, ਬੜਾ ਪਿਆਰ ਹੀ ਉਹਨਾਂ ਦਾ। ਆਪਣੇ ਗੁਰੂ ਸਾਹਿਬ ਨੂੰ ਕਿਸ ਤਰ੍ਹਾਂ ਯਾਦ ਕਰਦੇ ਸੀ ਉਹ, ਸਾਨੂੰ ਤਾਂ ਉੱਦਾਂ ਯਾਦ ਕਰਨਾ ਨਹੀਂ ਆਉਂਦਾ। ਵਾਹਿਗੁਰੂ ਜੀ, ਮੈਂ ਕਵਿਤਾ ਦੇ ਵਿੱਚ ਦੱਸਦੀ ਹਾਂ, ਜੇ ਕੁਝ ਵੱਧ ਘੱਟ ਬੋਲਿਆ ਗਿਆ ਤੇ ਮਾਫੀ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਉ ਖੈਰ ਦੀਦਾਰਾਂ ਦੀ ਦਾਤਿਆ ਦੇਖਿਆ ਮੁੱਦਤਾਂ ਹੋਈਆਂ। ਪਾਉ ਖੈਰ ਦੀਦਾਰਾਂ ਦੀ ਦਾਤਿਆ ਦੇਖਿਆ ਮੁੱਦਤਾਂ ਹੋਈਆਂ। ਬੜੀ ਆਸ ਹੈ ਮਿਲਣੇ ਦੀ, ਅੱਖੀਆਂ ਯਾਦ ਤੇਰੀ ਵਿੱਚ ਰੋਈਆਂ। ਬੜੀ ਆਸ ਹੈ ਮਿਲਣੇ ਦੀ, ਅੱਖੀਆਂ ਯਾਦ ਤੇਰੀ ਵਿੱਚ ਰੋਈਆਂ। ਵਿੱਚ ਉਡੀਕਾਂ ਥੱਕ ਗਿਆ, ਉਹ ਦਿਨ ਕਦੇ ਮੁੱਕਣ ਨਾ ਆਏ। ਤੇਰਾ ਵਿਛੋੜਾ ਸਤਿਗੁਰ ਜੀ ਹਰ ਪਲ ਜਿੰਦੜੀ ਨੂੰ ਤੜਫਾਏ। ਤੇਰਾ ਵਿਛੋੜਾ ਸਤਿਗੁਰ ਜੀ ਹਰ ਪਲ ਜਿੰਦੜੀ ਨੂੰ ਤੜਫਾਏ। ਇੰਨਾ ਸਬਰ ਨਾ ਕਰ ਸਕੀਆਂ, ਅੱਖੀਆਂ ਹੰਝੂ ਭਰ ਭਰ ਰੋਈਆਂ। ਇੰਨਾ ਸਬਰ ਨਾ ਕਰ ਸਕੀਆਂ, ਅੱਖੀਆਂ ਹੰਝੂ ਭਰ ਭਰ ਰੋਈਆਂ। ਜੱਗ ਝੂਠ ਪਸਾਰਾ ਏ, ਮਮਤਾ ਮੋਹ ਨੇ ਹੋਸ਼ ਭੁਲਾਈਆਂ। ਰੋਂਦੇ ਕੂੜ ਪਸਾਰੇ ਨੂੰ ਮਨ ਨੂੰ ਮੈਲੀ ਲੱਗਦੀ ਆਈ। ਮੈਂ ਹੋਇਆ ਦੂਰ ਦਵਾਰੇ ਤੋਂ, ਜਿੰਦ ਮੇਰੀ ਵਿਸ਼ਿਆਂ ਦੇ ਵਿੱਚ ਖੋਈ। ਪਾਓ ਖੈਰ ਦੀਦਾਰਾਂ ਦੀ ਦਾਤਿਆ ਦੇਖਿਆ ਮੁੱਦਤਾਂ ਹੋਈਆਂ। ਬੜੀ ਆਸ ਹੈ ਮਿਲਣੇ ਦੀ, ਅੱਖੀਆਂ ਯਾਦ ਤੇਰੀ ਵਿੱਚ ਰੋਈਆਂ।
ਪਿਆ ਬੋਝ ਹਨੇਰੇ ਦਾ, ਤੇਰੇ ਦਰ ਤੋਂ ਦੂਰ ਮੈਂ ਹੋਇਆ। ਪਿਆ ਬੋਝ ਹਨੇਰੇ ਦਾ, ਤੇਰੇ ਦਰ ਤੋਂ ਦੂਰ ਮੈਂ ਹੋਇਆ। ਜਦੋਂ ਕੋਈ ਨਾ ਬਣਿਆ ਜੀ, ਮੈਂ ਪਛਤਾਇਆ ਬੜਾ ਹੀ ਰੋਇਆ। ਜਦੋਂ ਕੋਈ ਨਾ ਬਣਿਆ ਜੀ, ਮੈਂ ਪਛਤਾਇਆ ਬੜਾ ਹੀ ਰੋਇਆ। ਰੱਖਾਂ ਤਾਂਘ ਦਰਸ਼ਨਾਂ ਦੀ, ਕਿਵੇਂ ਅੱਖੀਆਂ ਵਿੱਚ ਲੰਘਾਈਆਂ। ਰੱਖਾਂ ਤਾਂਘ ਦਰਸ਼ਨਾਂ ਦੀ, ਕਿਵੇਂ ਅੱਖੀਆਂ ਵਿੱਚ ਲੰਘਾਈਆਂ। ਪਾਓ ਖੈਰ ਦੀਦਾਰਾਂ ਦੀ ਦਾਤਿਆ, ਦੇਖਿਆ ਮੁੱਦਤਾਂ ਹੋਈਆਂ। ਪਾਓ ਖੈਰ ਦੀਦਾਰਾਂ ਦੀ ਦਾਤਿਆ, ਦੇਖਿਆ ਮੁੱਦਤਾਂ ਹੋਈਆਂ। ਬੜੀ ਆਸ ਹੈ ਮਿਲਣੇ ਦੀ, ਅੱਖੀਆਂ ਯਾਦ ਤੇਰੀ ਵਿੱਚ ਰੋਈਆਂ। ਵਿੱਚ ਉਡੀਕਾਂ ਥੱਕ ਗਿਆ, ਉਹ ਨਾ ਦਿਨ ਮੁੱਕਣ ਤੇ ਆਏ। ਤੇਰਾ ਵਿਛੋੜਾ ਸਤਿਗੁਰ ਜੀ, ਹਰ ਪਲ ਜਿੰਦੜੀ ਨੂੰ ਤੜਫਾਏ। ਤੇਰਾ ਵਿਛੋੜਾ ਸਤਿਗੁਰ ਜੀ, ਹਰ ਪਲ ਜਿੰਦੜੀ ਨੂੰ ਤੜਫਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।